ਅੱਜ ਕੱਲ੍ਹ ਸਵੇਰੇ ਅਸੀਂ ਕੋਈ ਵੀ ਅਖਬਾਰ ਚੱਕੀਏ ਜਾਂ ਸ਼ਾਮ ਨੂੰ ਨਿਊਜ਼ ਚੈਨਲ ਲਾਈਏ ਤਾਂ ਹਰ ਪਾਸੇ ਇਲੈਕਸ਼ਨ ਦਾ ਚਰਚਾ ਹੈ, ਤੋੜ ਜੋੜ ਚੱਲ ਰਿਹਾ ਹੈ। ਪਾਰਟੀਆਂ ਇੱਕ ਦੂਜੇ ਦੇ ਕੈਂਡੀਡੇਟ ਇੱਧਰ ਕਰ ਰਹੀ ਹੈ, ਉੱਧਰ ਕਰ ਰਹੀ ਹੈ, ਬੁਰੀ ਤਰ੍ਹਾਂ ਉਥਲ-ਪੁਥਲ ਚੱਲ ਰਿਹਾ। ਕੁਰਸੀ ਦੀ ਚਾਹਤ ਵਾਸਤੇ ਲੋਕ ਆਪਣੀ ਮਾਂ ਪਾਰਟੀ ਨੂੰ ਵੀ ਛੱਡ ਰਹੇ, ਇੱਕ ਦੂਜੇ ਨੂੰ ਡੰਗਣ ਨੂੰ ਫਿਰਦੇ ਪਏ ਨੇ। ਇਹ ਮੌਜੂਦਾ ਹਾਲਾਤ ਦੇਖ ਕੇ ਮੈਨੂੰ ਆਪਣੇ ਇੱਕ ਬਚਪਨ ਦੀ ਕਹਾਣੀ ਯਾਦ ਆ ਰਹੀ ਹੈ, ਜੋ ਸਾਡੇ ਬਜ਼ੁਰਗ ਸਾਨੂੰ ਸੁਣਾਇਆ ਕਰਦੇ ਸਨ। ਇੱਕ ਔਰਤ ਨੇ ਆਪਣੇ ਘਰ ਦੇ ਵਿੱਚ ਇੱਕ ਅਜਗਰ ਸੱਪ ਪਾਲਿਆ ਹੋਇਆ ਸੀ ਤੇ ਉਹ ਉਸ ਸੱਪ ਦੀ ਪੂਰੀ ਸੇਵਾ ਕਰਦੀ ਸੀ, ਉਹਦੇ ਖਾਣ ਪੀਣ ਦਾ ਧਿਆਨ ਰੱਖਦੀ ਸੀ, ਹਰ ਤਰ੍ਹਾਂ ਦਾ ਸੁੱਖ ਉਹਨੂੰ ਦਿੰਦੀ ਸੀ। ਤਾਂ ਉਹ ਅਜਗਰ ਸੱਪ ਕੁਝ ਦੇਰ ਤੋਂ ਖਾਣਾ ਪੀਣਾ ਛੱਡ ਗਿਆ। ਔਰਤ ਬੜੀ ਪਰੇਸ਼ਾਨ ਹੋਈ। ਉਹ ਉਸ ਅਜਗਰ ਨੂੰ ਲੈ ਕੇ ਡਾਕਟਰ ਕੋਲ ਗਈ ਤਾਂ ਡਾਕਟਰ ਨੇ ਅਜਗਰ ਵੱਲ ਦੇਖਦੇ ਹੋਏ ਉਸ ਔਰਤ ਨੂੰ ਪੁੱਛਿਆ, "ਇਹ ਸੱਪ ਕੀ ਖਾਂਦਾ ਹੈ?" ਤਾਂ ਔਰਤ ਨੇ ਜੋ ਖੁਰਾਕ ਦਿੰਦੀ ਸੀ, ਉਹ ਦੱਸਿਆ। ਤਾਂ ਡਾਕਟਰ ਨੇ ਪੁੱਛਿਆ ਕਿ ਇਹ ਸੱਪ ਤੁਹਾਡੇ ਨਾਲ ਸੌਂਦਾ ਹੈ? ਤਾਂ ਔਰਤ ਨੇ ਹਾਂ ਵਿੱਚ ਜਵਾਬ ਦਿੱਤਾ। ਡਾਕਟਰ ਨੇ ਪੁੱਛਿਆ ਕਿ ਰਾਤ ਨੂੰ ਸੌਂਦੇ ਵਕਤ ਇਹ ਅਜਗਰ ਤੁਹਾਡੇ ਨਾਲ ਲਿਪਟਦਾ ਵੀ ਹੈ? ਤਾਂ ਔਰਤ ਨੇ ਹਾਂ ਵਿੱਚ ਜਵਾਬ ਦਿੱਤਾ। ਤਾਂ ਉਸ ਡਾਕਟਰ ਨੇ ਔਰਤ ਨੂੰ ਕਿਹਾ ਕਿ ਇਹ ਅਜਗਰ ਤੁਹਾਡੇ ਨਾਲ ਜਿਹੜਾ ਲਿਪਟਦਾ ਹੈ, ਇਹ ਦਰਅਸਲ ਤੁਹਾਨੂੰ ਨਾਪ ਰਿਹਾ ਹੈ। ਇਹਦੇ ਭੁੱਖੇ ਰਹਿਣ ਦਾ ਕਾਰਨ ਵੀ ਇਹੀ ਹੈ ਕਿ ਇਹ ਤੁਹਾਨੂੰ ਖਾਣ ਦੀ ਤਿਆਰੀ ਕਰ ਰਿਹਾ ਹੈ। ਡਾਕਟਰ ਦੀਆਂ ਇਹ ਗੱਲਾਂ ਸੁਣ ਕੇ ਔਰਤ ਬੜੀ ਪਰੇਸ਼ਾਨ ਹੋਈ। ਤਾਂ ਉਹਨੇ ਆਪਣੇ ਸੋਚ ਸਮਝ ਨਾਲ ਉਸ ਅਜਗਰ ਨੂੰ ਕਿਸੇ ਸੰਸਥਾ ਨੂੰ ਡੋਨੇਟ ਕਰ ਦਿੱਤਾ। ਉਸ ਔਰਤ ਨੇ ਤਾਂ ਸਿਆਣਪ ਦਿਖਾ ਦਿੱਤੀ ਹੈ, ਪਰ ਹੁਣ ਸਿਆਣਪ ਦਿਖਾਉਣ ਦੀ ਸਾਡੀ ਆਪਣੀ ਵਾਰੀ ਹੈ। ਜਿਸ ਤਰ੍ਹਾਂ ਇਹ ਕੈਂਡੀਡੇਟ ਆਪਣੀ ਮਾਂ ਪਾਰਟੀਆਂ ਛੱਡ ਕੇ ਇੱਧਰ ਉੱਧਰ ਉਥਲ-ਪੁਥਲ ਕਰ ਰਹੇ ਹਨ, ਸਾਡੇ ਵਿੱਚ ਵਿਚਰ ਰਹੇ ਹਨ, ਦਰਅਸਲ ਇਹ ਸਾਨੂੰ ਖਾਣ ਦੀ ਤਿਆਰੀ ਕਰ ਰਹੇ ਹਨ। ਸਾਨੂੰ ਇਹਨਾਂ ਤੋਂ ਬਚਣਾ ਚਾਹੀਦਾ ਹੈ, ਇਹਨਾਂ ਦੇ ਮਨਸੂਬਿਆਂ ਨੂੰ ਸਮਝਣਾ ਚਾਹੀਦਾ ਹੈ। ਇਹ ਜਿਹੜੇ ਨੇਤਾ ਨੇ, ਇਹ ਜਦੋਂ ਮਤਲਬ ਹੁੰਦਾ ਹੈ ਤੁਹਾਡੇ ਵਿੱਚ ਵਿਚਰਦੇ ਹਨ, ਆਪਣਾ ਮਤਲਬ ਕੱਢਣ ਤੋਂ ਬਾਅਦ ਫਿਰ ਸ਼ਕਲ ਵੀ ਨਹੀਂ ਦਿਖਾਉਂਦੇ ਹਨ। ਇਹ ਜਦ ਵੀ ਤੁਹਾਡੇ ਕੋਲ ਆਉਣ ਤਾਂ ਸਿਰਫ ਇਹਨਾਂ ਦੀਆਂ ਗੱਲਾਂ ਸੁਣੋ, ਜੋ ਤੁਹਾਡਾ ਆਪਣਾ ਮਨ ਤੁਹਾਨੂੰ ਕਹਿੰਦਾ ਹੋਵੇ, ਜਿੱਥੇ ਤੁਹਾਡਾ ਆਪਣਾ ਦਿਲ ਕਰੇ, ਉੱਥੇ ਵੋਟ ਪਾਉਣ ਜਾਓ। ਇਹ ਨਹੀਂ ਕਿ ਰਾਜਨੀਤੀ ਦੇ ਸਾਰੇ ਖਿਲਾੜੀ ਗੰਦੇ ਹਨ, ਕੁਝ ਲੀਡਰ ਸੇਵਾ ਭਾਵਨਾ ਨਾਲ ਵੀ ਆਉਂਦੇ ਹਨ, ਪਰ ਰਾਜਨੀਤੀ ਦਾ ਅਖਾੜਾ ਇੱਕ ਇਹੋ ਜਿਹਾ ਅਖਾੜਾ ਹੈ ਜਿੱਥੇ ਸਾਫ਼ ਸੁਥਰੇ ਚਿਹਰੇ ਵੀ ਧੁੰਦਲੇ ਹੋ ਜਾਂਦੇ ਹਨ, ਉਸੇ ਰੰਗ ਵਿੱਚ ਰੰਗੇ ਜਾਂਦੇ ਹਨ। ਸੋ ਇਹਨਾਂ ਮਤਲਬਖੋਰਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣਾ, ਸੋਚ ਸਮਝ ਕੇ ਵੋਟ ਪਾਓ। ਹੱਸਦੇ ਵਸਦੇ ਰਹੋ, ਖੁਸ਼ ਰਹੋ।